ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਮੌਜੂਦ ਹਾਂ ਪਿੰਡ ਚੱਕ ਫਤਿਹ ਸਿੰਘ ਵਾਲਾ ਵਿਖੇ, ਜੋ ਬਠਿੰਡਾ ਤੋਂ ਤਕਰੀਬਨ 15 ਕਿਲੋਮੀਟਰ ਦੀ ਦੂਰੀ ਅਤੇ ਜੋ ਚੰਡੀਗੜ੍ਹ ਵਾਲਾ ਹਾਈਵੇ ਹੈ, ਉੱਥੋਂ ਭੁੱਚੋ ਤੋਂ ਥੋੜ੍ਹੀ ਦੂਰ ਤੇ ਪੈਂਦਾ ਹੈ ਪਿੰਡ Chak Fathe Singhwala। ਕਮਾਲ ਦਾ ਇਤਿਹਾਸ ਹੈ ਇਸ ਪਿੰਡ ਦਾ। ਵੀਡੀਓ ਸਾਰੀ ਸੁਣਨੀ ਤੇ ਅੱਗੇ ਸ਼ੇਅਰ ਜ਼ਰੂਰ ਕਰਨੀ। ਭਾਈ ਭਗਤੂ ਜੀ ਦੇ ਪੁੱਤਰ ਸਨ ਗੌਰਾ ਅਤੇ ਜਿਉਣਾ। ਜਿਉਣੇ ਦੇ ਅੱਗੇ ਪੁੱਤਰ ਸੰਤਦਾਸ, ਸੰਤਦਾਸ ਦੇ ਅੱਗੇ ਚਾਰ ਪੁੱਤਰ ਹਨ ਰਾਮੂ, ਫੱਤੂ, ਤਖਤੂ ਤੇ ਬਖਤੂ। ਇਹ ਚਾਰੇ ਜਾਣੇ ਗੁਰੂ ਗੋਬਿੰਦ ਸਿੰਘ ਜੀ ਨੂੰ ਤਲਵੰਡੀ ਸਾਬੋਂ ਮਿਲਣ ਗਏ ਸਨ। ਉੱਥੇ ਚਾਰੇ ਅੰਮ੍ਰਿਤ ਛਕ ਕੇ ਰਾਮ ਸਿੰਘ, ਫਤਿਹ ਸਿੰਘ, ਬਖਤੂ ਸਿੰਘ ਤੇ ਤਖਤੂ ਸਿੰਘ ਬਣ ਜਾਂਦੇ ਹਨ। ਆਪਾਂ Chak Fathe Singhwala ਵਿੱਚ ਖੜ੍ਹੇ ਹਾਂ। ਚੱਕ ਰਾਮ ਸਿੰਘ ਵਾਲਾ ਵੀ ਇਸ ਦੇ ਨੇੜੇ ਹੈ ਅਤੇ ਚੱਕ ਬਖਤੂ ਵੀ ਨਜ਼ਦੀਕ ਹੈ। ਇਹ ਅਲੱਗ-ਅਲੱਗ ਪਿੰਡ ਹਨ। Chak Fathe Singhwala ਦਾ ਇਤਿਹਾਸ ਆਪ ਜੀ ਨਾਲ ਸਾਂਝਾ ਕਰਨ ਲੱਗੇ ਹਾਂ। ਇੱਕ ਦਿਨ ਗੁਰੂ ਜੀ ਕੋਲ ਬੈਠੇ ਹਨ ਭਾਈ ਰਾਮ ਸਿੰਘ, ਜੋ ਸਭ ਤੋਂ ਵੱਡੇ ਹਨ। ਗੁਰੂ ਜੀ ਕਹਿੰਦੇ, ਭਾਈ ਰਾਮ ਸਿਆਂ, ਤੇਰਾ ਪਿੰਡ ਦੇਖਣ ਨੂੰ ਬੜਾ ਦਿਲ ਕਰਦਾ ਹੈ। ਸੰਗਤ ਜੀ ਸੋਚੋ, ਭਾਈ ਰਾਮ ਸਿੰਘ ਜੀ ਦੇ ਮਨ ਅੰਦਰ ਕਿੰਨੀ ਖੁਸ਼ੀ ਪੈਦਾ ਹੋਈ ਹੋਵੇਗੀ ਕਿ ਜਿਹੜੇ ਕਲਗੀਧਰ ਜੀ ਦੇ ਲੋਕ ਤਰਲੇ ਕਰਦੇ ਹਨ ਕਿ ਸਾਡੇ ਘਰ ਚਰਨ ਪਾਓ, ਉਹ ਆਪਣੇ ਮੁਖੋਂ ਆਪ ਕਹਿ ਰਹੇ ਹਨ ਕਿ ਤੇਰੇ ਘਰੇ, ਤੇਰੇ ਪਿੰਡ ਆਉਣ ਨੂੰ ਦਿਲ ਕਰਦਾ ਹੈ। ਭਾਈ ਰਾਮ ਸਿੰਘ ਖੁਸ਼ ਹੋ ਗਿਆ ਤੇ ਨਾਲ ਹੀ ਮਨ ਵਿੱਚ ਚਿੰਤਾ ਪੈਦਾ ਹੋ ਗਈ ਤੇ ਕਹਿੰਦਾ ਕਿ ਧੰਨ ਭਾਗ ਗੁਰੂ ਜੀ ਸਾਡੇ, ਤੁਸੀਂ ਸਾਡੇ ਘਰ ਆਓ, ਪਰ ਜਿੱਥੇ ਅਸੀਂ ਰਹਿੰਦੇ ਹਾਂ ਉੱਥੇ ਸਿਰਫ ਰੇਤ ਦੇ ਟਿੱਬੇ ਹਨ, ਸਾਡੇ ਮਿੱਟੀ ਦੇ ਕੱਚੇ ਘਰ ਹਨ। ਗੁਰੂ ਜੀ ਉੱਥੇ ਦੇਖਣ ਵਾਲਾ ਤਾਂ ਕੁਝ ਵੀ ਨਹੀਂ, ਇੰਨੀ ਗਰਮੀ ਹੈ। ਗੁਰੂ ਜੀ ਕਹਿੰਦੇ, ਨਹੀਂ, ਅਸੀਂ ਆਵਾਂਗੇ। ਹੁਣ ਭਾਈ ਰਾਮ ਸਿੰਘ ਜੀ ਖੁਸ਼ ਤਾਂ ਬਹੁਤ ਹੈ, ਉੱਥੋਂ ਆਪਣੇ ਪਿੰਡ ਨੂੰ ਵਾਪਸ ਤੁਰ ਪਿਆ ਹੈ। ਤਲਵੰਡੀ ਸਾਬੋ ਤੋਂ ਰਸਤੇ 'ਚ ਆਉਂਦੇ ਆਉਂਦੇ ਭਾਈ ਰਾਮ ਸਿੰਘ ਸੋਚਦਾ ਹੈ ਕਿ ਗੁਰੂ ਜੀ ਨੂੰ ਕਿੱਥੇ ਬਿਠਾਵਾਂਗੇ, ਉਹਨਾਂ ਲਈ ਕੀ ਪਦਾਰਥ ਲਿਆਈਏ, ਕਿੱਥੋਂ ਲਿਆਈਏ, ਉਹਨਾਂ ਦੀ ਤਾਂ ਬੜੀ ਵੱਡੀ ਸ਼ਾਨੋ ਸ਼ੌਕਤ ਹੈ। ਇਹ ਸੋਚਦੇ ਹੀ ਪੈਂਡਾ ਨਿਕਲ ਗਿਆ। ਇੱਥੇ ਆਪਣੇ ਪਿੰਡ ਆ ਕੇ ਜਿੰਨੇ ਆਪਣੇ ਘਰ ਹਨ ਸਾਰਿਆਂ ਨੂੰ ਦੱਸ ਦਿੰਦੇ ਹਨ ਕਿ ਕਲਗੀਧਰ ਜੀ ਨੇ ਕਿਹਾ ਹੈ ਕਿ ਅਸੀਂ ਕਿਸੇ ਦਿਨ ਤੁਹਾਡੇ ਪਿੰਡ ਆਵਾਂਗੇ। ਹੁਣ ਚਾਰੇ ਭਰਾ ਬੈਠੇ ਸਲਾਹ ਕਰਦੇ ਹਨ ਕਿ ਗੁਰੂ ਜੀ ਦੇ ਆਉਣ ਦਾ, ਰਹਿਣ ਦਾ ਇੰਤਜ਼ਾਮ ਕੀ ਕਰੀਏ। ਇਹਨਾਂ ਦੇ ਮਨ ਵਿੱਚ ਆਇਆ ਕਿ ਆਪਾਂ ਕਾਠ ਦਾ ਬੰਗਲਾ, ਯਾਨੀ ਕਿ ਲੱਕੜ ਦਾ ਬੰਗਲਾ ਬਣਾਈਏ ਗੁਰੂ ਜੀ ਦੀ ਰਿਹਾਇਸ਼ ਦੇ ਲਈ।
ਇੰਨਾ ਸੋਹਣਾ ਬਣਾ ਦਈਏ ਕਿ ਇੱਥੇ ਠੰਡੀ ਠਾਰ ਹਵਾ ਆਵੇ ਗਰਮੀ ਦੇ ਵਿੱਚ ਵੀ। ਚਾਰੇ ਭਰਾ ਦਾਤੀਆਂ ਕੁਹਾੜੀਆਂ ਲੈ ਕੇ ਜੰਗਲ ਦੇ ਵਿੱਚ ਜਾ ਵੜੇ। ਹਰੇ ਰੁੱਖਾਂ ਦੀਆਂ ਟਾਹਣੀਆਂ, ਘਾਹ ਵੱਢ-ਵੱਢ ਕੇ ਢੇਰ ਲਾ ਦਿੱਤਾ। ਮਾਲਵੇ ਵਿੱਚ ਇੱਕ ਖਿੱਪ ਦਾ ਬੂਟਾ ਹੁੰਦਾ ਸੀ, ਜਿਹੜਾ ਛੱਤਾਂ ਦੇ ਉੱਤੇ ਵਰਤਿਆ ਜਾਂਦਾ ਸੀ, ਉਹ ਵੀ ਵੱਢ ਲਿਆਂਦਾ। ਜਿੱਥੇ ਇਹ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ, ਇੱਥੇ ਇੱਕ ਪਿੱਪਲ ਦਾ ਰੁੱਖ ਸੀ ਅਤੇ ਨਾਲ ਹੀ ਨਿੰਮਾਂ ਦੇ ਰੁੱਖ ਸਨ। ਪਿੱਛੇ ਛੱਪੜੀ ਸੀ, ਜਿੱਥੇ ਹੁਣ ਸਰੋਵਰ ਹੈ। ਇੱਥੇ ਛੱਪੜੀ ਦੇ ਕੋਲ ਬੰਗਲਾ ਬਣਾਉਣਾ ਸ਼ੁਰੂ ਕਰ ਦਿੱਤਾ। ਲੱਕੜਾਂ ਦਾ ਫਰੇਮ ਬਣਾ ਕੇ ਆਸੇ-ਪਾਸੇ ਘਾਹ ਲਗਾ ਕੇ ਬੰਗਲਾ ਬਣਾ ਦਿੱਤਾ। ਫਰਸ਼ ਤੇ ਮੋਟਾ ਰੇਤਾ ਵਿਛਾ ਕੇ ਉਸ ਉੱਪਰ ਪਾਣੀ ਤਰੌਂਕਣ ਲੱਗ ਪਏ। ਪਾਣੀ ਨਾਲ ਸਾਰੇ ਬੰਗਲੇ ਨੂੰ ਠੰਡਾ ਠਾਰ ਕਰ ਦਿੱਤਾ। ਬਾਹਰੋਂ ਗਰਮ ਹਵਾਵਾਂ ਆਉਂਦੀਆਂ ਤੇ ਬੰਗਲੇ ਵਿੱਚ ਠੰਡੀ ਹੋ ਕੇ ਨਿਕਲਦੀਆਂ। ਸਾਰੀ ਤਿਆਰੀ ਕਰਕੇ ਪਹਿਲਾਂ ਗੁਰੂ ਜੀ ਨੂੰ ਉਡੀਕਿਆ ਤੇ ਫਿਰ ਤਲਵੰਡੀ ਚਲੇ ਗਏ ਤੇ ਜਾ ਕੇ ਗੁਰੂ ਜੀ ਨੂੰ ਕਹਿੰਦੇ ਕਿ ਆਓ ਸਾਡੇ ਘਰ ਚਰਨ ਪਾਓ, ਤਾਂ ਗੁਰੂ ਜੀ ਕਹਿੰਦੇ ਕਿ ਇੱਕ ਦੋ ਦਿਨਾਂ ਤੱਕ ਆਉਂਦੇ ਹਾਂ। ਇੱਕ ਦੋ ਦਿਨ ਬਾਅਦ ਗੁਰੂ ਜੀ ਦਾ ਕਾਫਲਾ ਚੱਕ ਫਤਿਹ ਸਿੰਘ ਆਉਣ ਲਈ ਤਲਵੰਡੀ ਤੋਂ ਚੱਲਦਾ ਹੈ। ਅੱਗੇ ਅੱਗੇ ਚਾਰ ਭਰਾ ਜਾ ਰਹੇ ਹਨ, ਫਿਰ ਗੁਰੂ ਜੀ ਹਨ, ਫਿਰ ਉਹਨਾਂ ਦੇ ਪਿੱਛੇ ਸਿੰਘਾਂ ਦਾ ਕਾਫਲਾ ਹੈ। ਪਿੱਛੇ ਇੱਕ ਬੈਲ ਗੱਡੀ ਹੈ, ਜਿਸ ਦੇ ਉੱਪਰ ਮਾਤਾ ਸਾਹਿਬ ਕੌਰ ਜੀ ਤੇ ਮਾਤਾ ਸੁੰਦਰ ਕੌਰ ਜੀ ਆ ਰਹੀਆਂ ਹਨ। ਸੰਗਤਾਂ ਦਾ ਜਥਾ ਹੈ। ਉੱਥੇ ਗੁਰੂ ਜੀ ਕਾਫਲੇ ਸਮੇਤ ਚੱਕ ਫਤਿਹ ਸਿੰਘ ਵਾਲਾ ਵਿਖੇ ਉੱਥੇ ਪੁੱਜਦੇ ਹਨ, ਜੋ ਲੱਕੜ ਦਾ ਬੰਗਲਾ ਬਣਾਇਆ ਸੀ। ਉੱਥੇ ਬੈਠੇ ਹਨ। ਗਰਮ ਹਵਾਵਾਂ ਆਉਂਦੀਆਂ ਹਨ ਤੇ ਠੰਡੀਆਂ ਠਾਰ ਹੋ ਕੇ ਅੱਗੇ ਨਿਕਲਦੀਆਂ ਹਨ। ਥੱਲੇ ਰੇਤਾ ਵੀ ਠੰਡੀ ਹੈ। ਜੇਠ ਦੀਆਂ ਹਵਾਵਾਂ ਨਾ ਰਹਿ ਕੇ ਸਾਉਣ ਭਾਦਰੋਂ ਵਾਲੀਆਂ ਜਿਵੇਂ ਪਾਣੀ ਨਾਲ ਭਿੱਜੀਆਂ ਠੰਡੀਆਂ ਹਵਾਵਾਂ ਬਣ ਜਾਂਦੀਆਂ ਹਨ। ਕਲਗੀਧਰ ਪਿਤਾ ਜੀ ਕਹਿੰਦੇ ਹਨ ਕਿ ਰਾਮ ਸਿਆਂ, ਤੂੰ ਤਾਂ ਕਹਿੰਦਾ ਸੀ ਕਿ ਤੇਰੇ ਪਿੰਡ ਗਰਮੀ ਬੜੀ ਹੈ, ਇੱਥੇ ਤਾਂ ਹਵਾ ਹੀ ਬੜੀ ਠੰਡੀ ਆਉਂਦੀ ਹੈ। ਇਹ ਸਾਨੂੰ ਜਮਨਾ ਦਾ ਚੇਤਾ ਕਰਾਉਂਦੀ ਹੈ। ਇਹ ਤਾਂ ਐਵੇਂ ਹੈ ਜਿਵੇਂ ਪਾਉਂਟਾ ਸਾਹਿਬ ਦੀ ਠੰਡੀ ਹਵਾ ਹੋਵੇ। ਗੁਰੂ ਸਾਹਿਬ ਜੀ ਦੇ ਮਹਿਲ ਮਾਤਾ ਸੁੰਦਰ ਕੌਰ, ਮਾਤਾ ਸਾਹਿਬ ਕੌਰ ਜੀ ਦੀ ਰਿਹਾਇਸ਼ ਦਾ ਪ੍ਰਬੰਧ ਭਾਈ ਰਾਮ ਸਿੰਘ, ਭਾਈ ਫਤਿਹ ਸਿੰਘ ਦਾ ਜਿਹੜਾ ਘਰ ਸੀ, ਉੱਥੇ ਕੀਤਾ ਗਿਆ, ਪਰ ਗੁਰੂ ਜੀ ਇੱਥੇ ਹੀ ਠਹਿਰੇ। ਕਾਫੀ ਦਿਨ ਗੁਰੂ ਜੀ ਇਸ ਨਗਰ ਵਿੱਚ ਰਹੇ ਹਨ। 7 ਤੋਂ 9 ਦਿਨ ਦਾ ਜ਼ਿਕਰ ਇਤਿਹਾਸ ਵਿੱਚ ਆਉਂਦਾ ਹੈ। ਦਿਨ ਸਾਰਾ ਗੁਰੂ ਜੀ ਇੱਥੇ ਹੀ ਬਤੀਤ ਕਰਦੇ ਹੁੰਦੇ ਸਨ। ਗੁਰੂ ਜੀ ਨੇ ਇੱਥੇ ਆਉਣ ਦੀ ਖੁਸ਼ੀ ਵਿੱਚ ਭਾਈ ਰਾਮ ਸਿੰਘ ਹੋਣਾਂ ਨੇ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕੀਤੀ, ਉਹ ਖੁੱਲ੍ਹੀ ਵਰਤਾਈ ਗਈ। ਆਲੇ ਦੁਆਲੇ ਦੇ ਪਿੰਡਾਂ ਵਿੱਚ ਵੀ ਸੁਨੇਹੇ ਪਹੁੰਚ ਗਏ ਕਿ ਕਲਗੀਧਰ ਜੀ ਇਸ ਧਰਤੀ ਨੂੰ ਭਾਗ ਲਾ ਰਹੇ ਹਨ, ਤਾਂ ਦੂਰੋਂ ਦੂਰੋਂ ਸੰਗਤਾਂ ਵੀ ਅਗਲੇ ਦਿਨਾਂ ਵਿੱਚ ਇੱਥੇ ਦਰਸ਼ਨ ਕਰਨ ਆਉਣ ਲੱਗੀਆਂ। ਸ਼ਾਮ ਦੇ ਸਮੇਂ ਕਾਠ ਦੇ ਬੰਗਲੇ ਵਿੱਚ ਰਹਿਰਾਸ ਸਾਹਿਬ ਦਾ ਪਾਠ ਹੋਇਆ। ਭਾਈ ਰਾਮ ਸਿੰਘ ਕਹਿੰਦੇ ਹਨ ਕਿ ਗੁਰੂ ਜੀ, ਆਪ ਕਿਰਪਾ ਕਰੋ, ਆਓ ਸਾਡੇ ਘਰ ਵਿੱਚ ਵਿਸ਼ਰਾਮ ਕਰੋ। ਪਰ ਗੁਰੂ ਜੀ ਕਹਿੰਦੇ ਹਨ ਕਿ ਰਾਮ ਸਿਆਂ, ਇਹ ਥਾਂ ਮੈਨੂੰ ਬਹੁਤ ਪਸੰਦ ਹੈ, ਅਸੀਂ ਅੱਜ ਰਾਤ ਇੱਥੇ ਹੀ ਬਤੀਤ ਕਰਾਂਗੇ। Chak Fathe Singhwala ਬਹੁਤ ਇਤਿਹਾਸਕ ਪਿੰਡ ਹੈ। Chak Fathe Singhwala ਵਿੱਚ ਜਿਹੜੀਆਂ ਹੋਰ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਹਨ, ਹੋਰ ਬੜਾ ਮਹਾਨ ਇਤਿਹਾਸ ਹੈ, ਉਹ ਆਪਾਂ ਤੁਹਾਡੇ ਨਾਲ ਅਗਲੀ ਵੀਡੀਓ ਦੇ ਵਿੱਚ ਸਾਂਝਾ ਕਰਾਂਗੇ। ਇਹ ਭਾਈ ਫਤਿਹ ਸਿੰਘ ਜੀ ਉਹ ਹੀ ਹਨ ਜਿਨ੍ਹਾਂ ਨੇ ਚੱਪੜ ਚਿੜੀ ਦੇ ਮੈਦਾਨ ਵਿੱਚ ਵਜੀਦ ਖਾਨ ਦਾ ਸਿਰ ਵੱਢਿਆ ਸੀ। ਉਹ ਵਜੀਦ ਖਾਨ ਨੂੰ ਮਾਰ ਕੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਦੀ ਸ਼ਹੀਦੀ ਦਾ ਬਦਲਾ ਲਿਆ ਸੀ। ਜਦੋਂ ਬੰਦਾ ਸਿੰਘ ਬਹਾਦਰ ਜੀ ਨੇ ਸਮਾਣਾ ਜਿੱਤਿਆ ਸੀ, ਉਦੋਂ ਭਾਈ ਫਤਿਹ ਸਿੰਘ ਨੂੰ ਸਮਾਣਾ ਦੇ ਸੂਬੇਦਾਰ ਗਵਰਨਰ ਬਣਾਇਆ ਸੀ। ਇਹ ਸਾਰੀਆਂ ਜੰਗਾਂ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਜੀ ਨਾਲ ਫੜੇ ਗਏ ਤੇ ਫਿਰ ਦਿੱਲੀ ਵਿਖੇ ਸ਼ਹੀਦ ਕੀਤੇ ਗਏ। ਬਾਬਾ ਫਤਿਹ ਸਿੰਘ ਜੀ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਦੇ ਨਾਲ ਪਾਰਕ ਬਣੀ ਹੋਈ ਹੈ। ਹੋਰ ਇਤਿਹਾਸ ਦੀ ਸਾਂਝ ਆਪ ਜੀ ਦੇ ਨਾਲ ਪੈਂਦੀ ਰਹੇਗੀ। ਚੈਨਲ Kulwinder Sandhu ਨੂੰ ਸ਼ੇਅਰ, ਲਾਈਕ ਤੇ ਫੋਲੋ ਜ਼ਰੂਰ ਕਰਿਓ ਅਤੇ ਦੂਜੇ ਭੈਣ ਭਰਾਵਾਂ ਨੂੰ ਵੀ ਆਪਣੇ ਚੈਨਲ ਬਾਰੇ ਜ਼ਰੂਰ ਦੱਸਿਓ। ਹੋਈਆਂ ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।